ਲੋ ਜੀ, ਅਸੀਂ ਤੇ ਅੱਜ ਫੇਰ ਬਣਾ ਲਏ ਕਰਾਰੇ ਲੱਡੂ। ਗਲੀਆਂ 'ਚ ਜਿਹੜੇ ਹੁੰਦੇ ਸਟਰੀਟ ਹਾਕਰ, ਉਹ ਆਵਾਜ਼ ਦਿੰਦੇ ਹੁੰਦੇ ਨਾ, ਲੱਡੂ ਕਰਾਰੇ। ਉਸ ਦਿਨ ਬਣਾਏ ਤੇ ਮੈਨੂੰ ਇੰਨੇ ਟੇਸਟੀ ਲੱਗੇ ਸੀਗੇ ਕਿ ਮੇਰਾ ਵੀਡੀਓ ਐਡਿਟ ਕਰਦਿਆਂ ਹੀ, ਵੀਡੀਓ ਦੇਖ ਦੇਖ ਕੇ ਹੀ ਮਨ ਲਲਚਾਉਣ ਲੱਗ ਗਿਆ ਸੀ ਕਿ ਫੇਰ ਖਾਵਾਂ ਮੈਂ ਬਣਾ ਕੇ। ਤੇ ਇਸ ਲਈ ਮੈਂ ਤਾਂ ਅੱਜ ਸਪੈਸ਼ਲੀ ਫੇਰ ਬਣਾਏ ਜੇ, ਤੁਸੀਂ ਵੀ ਬਣਾਇਓ। ਤੇ ਜਿਹੜੇ ਬਚੇ ਆ ਨਾ, ਅਸੀਂ ਜ਼ਿਆਦਾ ਬਣਾਏ ਆ, ਉਹਨਾਂ ਦੀ ਅੱਜ ਅਸੀਂ ਬਣਾਉਣੀ ਆ, ਕੁਛ ਦੀ ਕੜ੍ਹੀ ਬਣਾ ਲੈਣੀ ਆ ਤੇ ਕੁਛ ਅਸੀਂ ਰੱਖਣੇ ਆ ਦਹੀਂ 'ਚ ਪਾਉਣ ਲਈ। ਇਸੇ ਤਰ੍ਹਾਂ ਇਹਨਾਂ ਦੀ ਅਸੀਂ ਕੜ੍ਹੀ ਬਣਾਉਣ ਦੀ ਵੀ recipe ਦੱਸਾਂਗੇ।
ਵੈਸੇ ਬਰਸਾਤਾਂ ਦੇ ਦਿਨਾਂ 'ਚ ਜਾਂ ਸਾਵਣ ਦੇ ਮਹੀਨੇ 'ਚ ਕਹਿੰਦੇ ਕਿ ਕੜ੍ਹੀ ਨਹੀਂ ਖਾਣੀ ਚਾਹੀਦੀ, ਕਿਉਂਕਿ ਕੜ੍ਹੀ ਦਹੀਂ ਜਾਂ ਵੇਸਣ ਤੋਂ ਬਣਦੀ ਹੈ ਅਤੇ ਉਹਦੇ ਵਿੱਚ ਬੈਕਟੀਰੀਆ ਜ਼ਿਆਦਾ ਪੈਦਾ ਹੁੰਦਾ, ਜੋ ਸਾਡੀ ਸਿਹਤ ਨੂੰ ਖਰਾਬ ਕਰ ਸਕਦਾ ਹੈ। ਇਸ ਲਈ ਅਸੀਂ ਅੱਜ ਇਹਨਾਂ ਤਾਜ਼ੀਆਂ ਦਾਲਾਂ ਤੋਂ ਹੀ ਕੜ੍ਹੀ ਵੀ ਬਣਾਵਾਂਗੇ। ਅਤੇ ਇਹਦੇ ਵਾਸਤੇ ਅਸੀਂ 4-5 ਘੰਟੇ ਪਹਿਲਾਂ ਮੂੰਗ ਦਾਲ ਅਤੇ ਚਣਿਆਂ ਦੀ ਦਾਲ ਨੂੰ ਭਿਉਂ ਕੇ ਰੱਖ ਲਿਆ ਸੀ। ਉਸ ਨੂੰ ਅਸੀਂ ਗ੍ਰਾਈਂਡਰ ਵਿੱਚ ਪਾ ਕੇ ਹੁਣ ਚੰਗੀ ਤਰ੍ਹਾਂ ਪੀਸ ਲਿਆ। ਵਿੱਚ ਇੱਕ ਛੋਟਾ ਜਿਹਾ ਅਦਰਕ ਦਾ ਟੁਕੜਾ ਅਤੇ ਹਰੀਆਂ ਮਿਰਚਾਂ ਪਾ ਲਈਆਂ ਸੀ। ਪੀਸਣ ਤੋਂ ਬਾਅਦ ਬੈਟਰ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਸਵਾਦ ਅਨੁਸਾਰ ਨਮਕ ਅਤੇ ਬੇਕਿੰਗ ਸੋਡਾ ਦੀ ਦੋ ਕੁ ਚੁਟਕੀਆਂ ਐਡ ਕਰ ਲਈਆਂ ਨੇ। ਇਹਨਾਂ ਨੂੰ 5-7 ਮਿੰਟ ਚੰਗੀ ਤਰ੍ਹਾਂ ਬੈਟਰ ਨੂੰ ਫੈਂਟ ਲੈਣਾ ਹੈ ਅਤੇ ਹੁਣ ਅਸੀਂ ਇਹਦੇ ਲੱਡੂ ਫਰਾਈ ਕਰ ਲਏ ਨੇ। ਚੰਗੀ ਤਰ੍ਹਾਂ ਲੱਡੂ ਫਰਾਈ ਕਰ ਲੈਣੇ ਵਧੀਆ ਤਰੀਕੇ ਨਾਲ ਅਤੇ ਇਹਨਾਂ ਲੱਡੂਆਂ ਦੀ ਹੀ ਅੱਜ ਅਸੀਂ ਬਣਾਵਾਂਗੇ ਕੜ੍ਹੀ। ਕੜ੍ਹੀ ਵਾਸਤੇ ਹੁਣ ਅਸੀਂ ਲੈ ਲਏ ਨੇ ਇੱਧਰ ਖੜ੍ਹੇ ਮਸਾਲੇ, ਤੇਜ਼ ਪੱਤਾ, ਜੀਰਾ, ਦਾਲਚੀਨੀ ਸਟਿੱਕ, ਸਾਬਤ ਧਨੀਆ ਅਤੇ ਤੁਸੀਂ ਮੇਥਰੇ ਵਗੈਰਾ ਵੀ ਲੈ ਸਕਦੇ ਹੋ, ਰਾਈ ਵਗੈਰਾ ਲੈ ਸਕਦੇ ਹੋ। ਉਹ ਅਸੀਂ ਪਹਿਲਾਂ ਫਰਾਈ ਕਰ ਲਏ। ਬਰੀਕ ਕੱਟੇ ਹੋਏ ਲਸਣ ਅਤੇ ਅਦਰਕ ਨੂੰ ਅਸੀਂ ਫਰਾਈ ਕਰਨ ਤੋਂ ਬਾਅਦ ਪਿਆਜ਼ ਐਡ ਕੀਤਾ। ਪਿਆਜ਼ ਦੇ ਫਰਾਈ ਹੋਣ ਤੋਂ ਬਾਅਦ ਟਮਾਟਰ ਅਤੇ ਹਰੀ ਮਿਰਚ ਐਡ ਕਰਕੇ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਵਿੱਚ ਅਸੀਂ ਤੇਜ਼ ਪੱਤੇ ਫਰਾਈ ਕਰ ਲਵਾਂਗੇ। ਕਸੂਰੀ ਮੇਥੀ ਐਡ ਕੀਤੀ ਅਤੇ ਚੰਗੀ ਤਰ੍ਹਾਂ ਮਸਾਲੇ ਨੂੰ ਭੁੱਜਣ ਤੋਂ ਬਾਅਦ ਅਸੀਂ ਵਿੱਚ ਬੇਸਿਕ ਮਸਾਲੇ ਐਡ ਕੀਤੇ, ਜੋ ਤੁਸੀਂ ਸਬਜ਼ੀਆਂ ਵਾਸਤੇ ਯੂਜ਼ ਕਰਦੇ ਹੋ, ਹਲਦੀ, ਨਮਕ, ਲਾਲ ਮਿਰਚ, ਗਰਮ ਮਸਾਲਾ ਵਗੈਰਾ, ਅਤੇ ਥੋੜ੍ਹੇ ਆਪਣੇ ਸਵਾਦ ਅਨੁਸਾਰ ਕਰਾਰੇ ਜਿਹੇ ਕੜ੍ਹੀ ਵਿੱਚ ਐਡ ਕਰ ਲੈਣੇ ਨੇ। ਉਸ ਤੋਂ ਬਾਅਦ ਜਿਹੜਾ ਉਹੀ ਬੈਟਰ ਅਸੀਂ ਤਿਆਰ ਕੀਤਾ ਸੀ ਦਾਲਾਂ ਦਾ, ਉਹਦੇ ਵਿੱਚੋਂ ਮੈਂ 3-4 ਚਮਚ ਬਚਾ ਲਿਆ ਸੀ ਅਤੇ ਉਹਦੇ ਵਿੱਚ 3-4 ਚਮਚ ਹੀ ਦਹੀਂ ਦੇ ਐਡ ਕਰਕੇ, ਤਾਜ਼ਾ ਦਹੀਂ ਹੀ ਅਸੀਂ ਇਸਤੇਮਾਲ ਕਰਨਾ ਹੈ ਅਤੇ ਇੱਕ ਡੰਗ ਹੀ ਇਹ ਕੜ੍ਹੀ ਨੂੰ ਹੀ ਇਸਤੇਮਾਲ ਕਰਨਾ ਹੈ। ਜ਼ਿਆਦਾ ਵਾਰੀ ਇਸ ਕੜ੍ਹੀ ਨੂੰ ਜ਼ਿਆਦਾ ਡੰਗ ਨਹੀਂ ਅਸੀਂ ਚਲਾਉਣਾ, ਕਿਉਂਕਿ ਇਹਦੇ ਵਿੱਚ ਬੈਕਟੀਰੀਆ ਪੈਦਾ ਹੋ ਜਾਂਦਾ ਜੋ ਬਿਮਾਰ ਕਰਦਾ। ਅਤੇ ਇਸ ਤਰ੍ਹਾਂ ਅਸੀਂ ਤਾਜ਼ੇ ਦਹੀਂ ਦੀ ਕੜ੍ਹੀ ਅਤੇ ਇਸੇ ਦਾਲਾਂ ਦੀ ਪੀਸੇ ਹੋਏ ਬੈਟਰ ਦੀ ਕੜ੍ਹੀ ਜਿਹੜੀ ਹੈ ਉਹ ਤਿਆਰ ਕਰ ਲਈ ਹੈ ਅਤੇ ਉਹਦੇ ਵਿੱਚ ਐਡ ਕਰ ਦਿੱਤੇ ਨੇ ਅਸੀਂ ਇਹ ਬਣਾਏ ਹੋਏ ਲੱਡੂ। ਅਤੇ ਇਹਨੂੰ ਦੂਸਰਾ ਤੜਕਾ ਲਗਾਇਆ, ਉਹਦੇ ਵਿੱਚ ਰਾਈ ਅਤੇ ਦੇਗੀ ਮਿਰਚ, ਸਾਬਤ ਹਰੀਆਂ ਮਿਰਚਾਂ ਅਤੇ ਲਾਲ ਮਿਰਚਾਂ ਵਗੈਰਾ ਫਰਾਈ ਕਰਕੇ, ਤੇਜ਼ ਪੱਤਾ ਐਡ ਕਰਕੇ, ਫਰਾਈ ਕਰਕੇ ਅਸੀਂ ਕੜ੍ਹੀ 'ਚ ਐਡ ਕਰ ਦਿੱਤਾ ਹੈ। ਕੜ੍ਹੀ ਹੁਣ ਸਾਡੀ ਬਿਲਕੁਲ ਤਿਆਰ ਹੈ ਸਰਵ ਕਰਨ ਵਾਸਤੇ।